ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਠੀਕ ਹੋ ਜੀ।
ਸਾਰਾ ਮੁਰਦਾਬਾਦ, ਮੁਰਦਾਬਾਦ! ਭੁੱਖੇ ਘਰਾਂ ਚੋਂ ਅਸੀਂ ਭੁੱਖੇ ਆਏ ਹੋਏ ਸਰ। ਮੁਰਦਾਬਾਦ! ਨਹੀਂ ਸਰ, ਨਹੀਂ, ਉਹ ਕਿਹੜਾ ਡੀਸੀ ਹੈ ਜਿਹੜਾ ਉਹਨੇ ਸਾਨੂੰ ਅੰਦਰ ਤਾੜ ਛੱਡਿਆ?
ਠੰਡੇ
ਸਾਨੂੰ ਪਹਿਲਾਂ
ਅਸੀਂ ਚੋਰ ਆ ਸਾਨੂੰ?
ਠੰਡੇ ਤਾਂ 2 ਮਿੰਟ ਠੰਡੇ ਤਾਂ ਹੋ
ਸਰ, ਅਸੀਂ ਚੋਰ ਆ?
ਨਹੀਂ, ਅਸੀਂ ਠੰਡੇ ਨਹੀਂ, ਸਾਨੂੰ ਤੁਸੀਂ ਕਾਰਨ
2 ਮਿੰਟ ਠੰਡੇ ਤਾਂ
ਤੁਸੀਂ ਬਿਨਾਂ
ਕੀਤਾ ਆ।
ਮੈਂ ਤਾਂ ਹੁਣ ਆਇਆ ਬੀਬੀ, ਮੈਂ ਤਾਂ
ਮਤਲਬ ਤੋਂ ਤੁਸੀਂ ਰੋਕਿਆ
ਤੁਸੀਂ ਆਰਡਰ ਦੇ ਰਹੇ ਆ ਡੀਸੀ।
ਸਰ।
ਹੁਣ ਆਇਆ।
ਸਾਨੂੰ ਕਿਹੜਾ ਡਿਪਟੀ ਨੇ ਮਿਲਣਾ, ਦੱਸੋ ਕਿਹੜਾ ਡਿਪਟੀ ਕੌਣ ਹੈ?
ਬਿਨਾਂ ਆਰਡਰ ਦਿਓਗੇ?
ਸਾਡਾ ਡਿਪਟੀ ਵਿਹਲਾ ਆ?
ਆਪਾਂ ਪਹਿਲਾਂ ਆਪਾਂ ਬੈਠ ਕੇ ਗੱਲ ਕਰਦੇ,
ਚਲੋ ਗੱਲ ਦੱਸੋ।
ਗੱਲ ਸੁਣ ਲਓ ਪਹਿਲੇ।
ਪਹਿਲਾਂ ਪਹਿਲਾਂ ਜਿਹੜੀ ਗੱਲ ਆਪਾਂ ਕਰਦੇ ਹਾਂ, ਪਹਿਲਾਂ ਆਪਾਂ ਬੱਚੇ ਤੇ
ਨਹੀਂ ਨਹੀਂ, ਬੱਚੇ ਵੀ ਉੱਥੇ ਡੱਕੋ, ਬੱਚੇ ਸਾਨੂੰ ਕਾਰਨ ਦੱਸੋ, ਸਾਨੂੰ ਕਾਰਨ ਦੱਸੋ।
ਨਹੀਂ ਸਰ, ਅਸੀਂ ਨਹੀਂ ਭੇਜਣ ਦੇਣੇ। ਅਸੀਂ ਵੀ ਬੱਚੇ ਨਹੀਂ ਦੇਣੇ। ਅਸੀਂ ਬੱਚੇ ਨਹੀਂ, ਅਸੀਂ ਬੱਚੇ ਨਹੀਂ।
ਸਾਨੂੰ ਤੁਸੀਂ ਸਕੂਲ ਦੇ ਵਿੱਚ ਬੰਦ ਕੀਤਾ ਹਨਾ ਨਾ, ਜੇ ਸਾਨੂੰ ਤੁਸੀਂ ਸਾਈਡ ਤੇ ਕੀਤਾ ਤਾਂ ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ।
ਸਵੇਰ ਦੇ 9 ਵਜੇ ਦੇ ਆਏ ਆ ਇੱਥੇ ਬਿਨਾਂ ਮਤਲਬ ਤੋਂ ਹੀ। ਕੋਈ ਮਤਲਬ ਆ? ਫੇਰ ਦੱਸੋ।
ਦੇਖੋ, ਛੋਟੇ ਛੋਟੇ ਬੱਚੇ, ਉਹਨਾਂ ਤੇ ਕੀ ਪ੍ਰਭਾਵ ਪਊਗਾ?
2 ਵਜੇ ਛੁੱਟੀ ਹੋਣੀ, ਅਸੀਂ ਉਹ ਵੀ ਨਹੀਂ ਲੰਘਣ ਦੇਣੇ ਹੈਗੇ।
ਨਹੀਂ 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 ਨਹੀਂ,
ਨਾ ਨਾ, ਅਸੀਂ ਨਹੀਂ ਬੱਚੇ।
ਆ ਸਾਡੇ ਬੱਚੇ ਨਹੀਂ ਸਰ, ਨਹੀਂ, ਸਾਡੇ ਸਰ ਬੱਚੇ ਨਹੀਂ ਜਿਹੜੇ ਘਰਾਂ 'ਚ ਬੈਠੇ ਆ।
ਕੋਈ ਭੀੜ ਏਦਾਂ ਨਹੀਂ, ਉਦਾਂ ਨਹੀਂ।
ਕਾਹਦਾ ਨਾ ਮਸਲਾ ਕਾਹਦਾ, ਮਸਲਾ ਕਾਹਦਾ?
ਤੁਸੀਂ ਗੱਲ ਤਾਂ ਸੁਣੋ।
ਕੋਈ ਸਰ, ਲੜਾਈ ਹੋਈ ਸੀ ਮਸਲਾ ਹੱਲ ਕਰਨਾ।
ਕੋਈ ਸਾਨੂੰ ਚਿੱਠੀ ਕੋਈ ਸਾਨੂੰ ਹਾਂਜੀ, ਅਸੀਂ ਤੁਹਾਨੂੰ
ਭੈਣ ਜੀ, ਮੈਂ ਤੁਹਾਡੀ ਭੈਣ ਜੀ ਸਾਰੇ ਭੈਣ ਜੀ
ਹਾਂਜੀ, ਦੇਖ ਲਿਆ ਨਾ ਯਾਰ।
ਗਲਤ ਕੰਮ ਆ, ਦੇਖੋ ਤਾਂ ਸਹੀ, ਤੁਸੀਂ ਪੜੋ।
ਤੁਹਾਡੀ ਜਿਹੜੀ ਮੰਗ ਪੱਤਰ ਉਹ ਮੈਂ ਭਿਜਵਾ ਦੇਣਾ
ਨਹੀਂ ਚਲੇਗੀ, ਨਹੀਂ ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ।
ਮੇਰੀ ਗੱਲ ਸੁਣੋ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਇੱਕ ਮਿੰਟ, ਤੁਸੀਂ ਆਪਣੇ ਆਪਣੇ ਜਿੱਥੇ ਵੀ ਭੇਜਣੀ ਹੈ ਭੇਜੋ।
ਇਹ ਮਿੰਟ ਮੁੰਟ ਕੋਈ ਨਹੀਂ, ਇਹ ਪਖੰਡ ਕਰਦੇ ਲੈ
ਆਹ ਜਿਹੜੇ ਵਰਕਰ ਆ, ਇਹਨਾਂ ਵਾਸਤੇ ਇਕੱਠੇ ਹੋਏ। ਅਸੀਂ ਜਦੋਂ ਲੀਡਰ ਆ ਨਾ, ਅਸੀਂ ਉੱਥੇ ਬੈਠੇ ਸੀ ਤਾਂ ਅਸੀਂ ਆਮ ਵਰਕਰਾਂ ਸੀ। ਲੀਡਰ ਹੁਣ ਤੁਸੀਂ ਸਾਨੂੰ ਬਣਾਇਆ, ਹੁਣ ਬਣਾਇਆ ਸਾਨੂੰ।
ਹੁਣ ਬਣਾਤਾ। ਚੋਰ ਵੀ ਤੁਸੀਂ ਬਣਾਉਂਦੇ ਸਾਰਿਆਂ ਨੂੰ।
ਹਾਂ, ਤੁਸੀਂ ਬਣਾਇਆ, ਅਸੀਂ ਆਮ ਵਰਕਰਾਂ ਬਣ ਕੇ। ਆਹ ਦੇਖੋ ਸਾਈਨ ਹੋਏ, ਜੇ ਇਹਦੇ ਵਿੱਚ ਕੋਈ ਗਲਤ ਅੱਜ ਦੀ ਤਰੀਕ ਨਾਲ ਤੁਸੀਂ ਕਰ ਰਹੇ।
ਅਸੀਂ ਕੋਈ ਗਲਤ ਕੀਤਾ ਹੀ ਨਹੀਂ।
ਆਹ ਦੇਖੋ, ਇਹ ਅੱਜ ਨਹੀਂ, ਮੈਨੂੰ ਤਾਂ ਕਿੰਨੇ ਦਿਨ ਹੋ ਗਏ ਮੀਟਿੰਗਾਂ ਕਰਦੇ। ਮੈਂ ਤਾਂ ਇਹ ਕਹਿੰਦੀ ਕਿ ਕੱਲ ਕਿਉਂ ਨਹੀਂ ਤੁਹਾਨੂੰ ਪਤਾ ਲੱਗਾ? ਮੈਂ ਦੋ ਸੈਂਟਰਾਂ 'ਚ ਮੀਟਿੰਗ, ਸਰਕਲਾਂ 'ਚ ਮੀਟਿੰਗ ਕਰਾ ਕੇ ਆਈ ਹਾਂ।
ਸਾਰੇ ਮਿੱਠੀਆਂ ਗੋਲੀਆਂ ਨਾਲ
ਤੁਹਾਨੂੰ ਕੱਲ ਕਿਉਂ ਨਹੀਂ ਪਤਾ ਲੱਗਾ?
ਮੁਰਦਾਬਾਦ, ਮੁਰਦਾਬਾਦ,
ਸਾਨੂੰ ਵਜ੍ਹਾ ਦੱਸੋ।
ਮੁਰਦਾਬਾਦ, ਮੁਰਦਾਬਾਦ,
ਇਹ ਮਸਲੇ ਅਸੀਂ ਹੱਲ ਕਰ ਲਾਂਗੇ।
ਮੁਰਦਾਬਾਦ, ਮੁਰਦਾਬਾਦ,
ਰੋਕਿਆ ਕਰ
ਮੁਰਦਾਬਾਦ, ਮੁਰਦਾਬਾਦ,
ਤੁਹਾਡੀ ਜੇ ਕਿਤੇ ਮੀਟਿੰਗ ਕਰਨੀ ਐਸਡੀਐਮ ਦੀ।
ਮੁਰਦਾਬਾਦ, ਮੁਰਦਾਬਾਦ,
ਸਾਨੂੰ ਕਾਰਨ ਦੱਸਿਆ ਜਾਵੇ ਵੀ
ਮੁਰਦਾਬਾਦ, ਮੁਰਦਾਬਾਦ।
ਕਿਉਂ ਨਹੀਂ ਸਰ, ਇਹ ਕਿਹੜੀ ਵਜ੍ਹਾ ਤੋਂ ਆਏ ਤੁਸੀਂ?
ਨਹੀਂ, ਕਿਹੜੀ ਵਜ੍ਹਾ ਨਾਲ ਸਾਨੂੰ ਰੱਖਿਆ ਤੁਸੀਂ ਅਰੈਸਟ, ਸਾਨੂੰ ਇਹ ਵੀ ਪਤਾ ਲੱਗੇ ਨਾ। ਕਸੂਰ ਦੱਸੋ ਸਾਡਾ, ਕਸੂਰ ਕੀ ਦੱਸੋ ਨਾ, ਕਸੂਰ ਦੱਸੋ, ਕਸੂਰ ਦੱਸੋ।
ਤੁਹਾਡੇ ਵਰਗਾ ਹੀ ਆ ਮੈਂ ਵੀ ਤਾਂ ਤੁਹਾਡੇ ਵਰਗਾ ਹੀ ਆ।
ਫਿਰ ਤੁਸੀਂ ਸਾਈਡ ਤੇ ਹੋ ਜਾਓ ਸਾਡੇ ਵਰਗਿਆਂ ਤੋਂ।
ਆਪਾਂ ਨਾ ਦੇਖੋ, 2 ਮਿੰਟ ਪਹਿਲਾਂ ਨਾ ਆਪਾਂ ਸਾਰੇ ਨਾ ਆਪਾਂ ਭੈਣ ਭਰਾ ਹੈਗੇ ਆ। ਮੈਂ ਸਿਰਫ ਇਹ ਕਹਿੰਦਾ ਪਹਿਲਾਂ ਆਪਾਂ ਬੱਚਿਆਂ ਨੂੰ
ਨਾ ਨਾ, ਉਹ ਵੀ ਸਾਡੇ ਬੱਚੇ ਨੇ, ਜੇ ਮਾਵਾਂ ਬੱਚਿਆਂ ਦੇ ਨਾਲ ਸਾਡੇ ਛੋਟੇ ਛੋਟੇ ਬੱਚੇ ਨਹੀਂ ਛੱਡ ਕੇ ਆਏ।
ਸਾਰੇ ਇਹ ਜਿਹੜੀਆਂ ਚੁਗਲੀਆਂ ਗੱਲਾਂ ਸਾਨੂੰ ਜਾਂਦੇ ਆ ਨਾ, ਉਦੋਂ ਸਾਡੇ ਠੇਲੇ ਲਾ ਕੇ ਸਾਨੂੰ ਦੱਸ ਦਿੰਦੀ ਸਾਡੀ ਯੂਨੀਅਨ, ਹੁਣ ਤੁਸੀਂ ਕਰਨਾ ਕੀ ਆ।
ਹੈਗੇ ਤਾਂ ਸਾਡੇ ਭੈਣ ਭਰਾ ਸਾਰੇ। ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਆਹ ਜਿਹੜਾ
ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਸਾਨੂੰ ਤੁਸੀਂ ਵੇਖ
ਭੈਣਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭੈਣਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਬੰਦ ਕਰ ਦੋ ਯਾਰ, ਇਹ ਖੁੱਲਿਆ ਕਿਉਂ?
ਮਹਿਤਪੁਰ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਹਿਤਪੁਰ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਨਹੀਂ।
ਸਾਡਾ ਕਿਸੇ ਨੂੰ ਘੇਰਨ ਦਾ ਕੋਈ ਵੀ ਨਹੀਂ, ਕਿਉਂਕਿ ਸਾਨੂੰ ਵੀ ਪਤਾ ਚੋਣ ਜਾਬਤਾ ਲੱਗਾ। ਜੇ ਅਸੀਂ ਰੌਲਾ ਸਿਰਫ ਡੀਸੀ ਤੱਕ ਪਾ ਸਕਦੇ ਆ, ਅਸੀਂ ਐਸਡੀਐਮ ਦਾ, ਸਾਨੂੰ ਵੀ ਕਾਨੂੰਨਾਂ ਦਾ ਪਤਾ ਆ ਨਾ। ਹੁਣ ਇੱਥੇ ਅਸੀਂ ਮੀਟਿੰਗ ਕਰ ਰਹੇ, ਇਹਨਾਂ ਨੂੰ ਦੱਸਤਾ ਸੀ, ਕਾਰਨ ਦੱਸਤਾ ਸਾਰਾ ਕੁਝ। ਹੁਣ ਸਾਨੂੰ ਗੇਟ ਬੰਦ ਕਰਕੇ ਇੱਥੇ ਸਾਨੂੰ ਸਕੂਲ ਦੇ ਵਿੱਚ ਘਰ ਜਾ ਕੇ ਦੱਸਣਗੇ, ਹਨਾ। ਸਰਕਾਰੀ ਸਕੂਲ ਆ ਇੱਥੇ, ਤੇ ਇਹਦੇ ਵਿੱਚ ਸਾਡੇ ਦੋ ਸੈਂਟਰ ਲੱਗਦੇ ਆ, ਇੱਕ ਸੰਗੋਵਾਲ ਦਾ ਤੇ ਮਹਿਤਪੁਰ ਦਾ। ਸਾਰੀਆਂ, ਹਾਂਜੀ, ਇੱਥੇ ਸੈਂਟਰ ਲੱਗਦੇ। ਅਸੀਂ ਆਪਦੀਆਂ ਹੀ ਵਰਕਰਾਂ ਨੂੰ ਇਕੱਠੀਆਂ ਕਰਕੇ ਅਸੀਂ ਸਵੈ ਘੋਸ਼ਣਾ ਲਿਖਿਆ ਸੀ ਕਿ ਸਾਡੀ ਫੀਡ ਨਹੀਂ ਸਹੀ ਆ ਰਹੀ, ਸਾਡੀ ਫੀਡ ਜਿਹੜੀ ਡੋਰ ਟੂ ਡੋਰ ਨਹੀਂ ਜਾਂਦੀ, ਸਾਨੂੰ ਸਾਡੇ ਕੋਲ ਆਨਲਾਈਨ ਕੰਮ ਜਿਹੜਾ ਕਰਾ ਰਿਹਾ ਉਹਦਾ ਸਾਨੂੰ ਕੋਈ ਵੀ ਪੈਸਾ ਨਹੀਂ ਮਿਲ ਰਿਹਾ।
ਆਨਲਾਈਨ ਕੰਮ ਦਾ ਬਾਈਕਾਟ ਹੋਣਾ।
ਸਾਡੇ ਪਰਸਨਲ ਫੋਨਾਂ ਤੋਂ ਅਸੀਂ ਕੰਮ ਕਰਦੇ ਆ, ਅਸੀਂ ਪਰੇਸ਼ਾਨ ਆ। ਸਾਨੂੰ ਆਨਲਾਈਨ ਸਾਡੀ ਜਿਹੜੀ ਰਿਪੋਰਟ ਆ ਉਹ ਫੋਨ ਤੇ ਕਰ ਦਿੱਤੀ ਗਈ ਆ, ਉਹਦੇ ਵਿੱਚ ਸਾਨੂੰ ਬਹੁਤ ਦਿੱਕਤ ਆਉਂਦੀ ਆ, ਸਾਨੂੰ ਉਹਦਾ ਕੋਈ ਵੀ ਖਰਚਾ ਨਹੀਂ ਮਿਲ ਰਿਹਾ।